ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ ਦੇ ਵਿੱਚ, ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋ, ਤੰਦਰੁਸਤ ਹੋ ਤੇ ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਬੜੇ ਦਿਨਾਂ ਬਾਅਦ ਆਪਣੀ ਵੀਡੀਓ ਆ ਰਹੀ ਹੈ ਕਿਉਂਕਿ ਮੈਂ ਹਸਪੀਟਲ ਹੁੰਨੀ ਹਾਂ ਜੈਸਮੀਨ ਨੂੰ ਲੈ ਕੇ, ਤੇ ਅੱਜ ਮੈਂ ਸੋਚਿਆ ਕਿ ਥੋੜਾ ਜਿਹਾ ਟਾਈਮ ਮਿਲਿਆ ਮੈਨੂੰ ਦੁਪਹਿਰੇ, ਤੇ ਮੈਂ ਸੋਚਿਆ ਕਿ ਮੇਰੇ ਕੋਲੇ ਜਿੰਨਾ ਵੀ ਸਟਾਕ ਪਿਆ, ਜਿੰਨੇ ਵੀ ਸੂਟ ਬਚੇ ਹੋਏ ਪਏ ਆ, ਤੁਸੀਂ ਸਰਦੀਆਂ ਵਾਲੇ ਸ਼ਾਲਾਂ ਵਾਲੇ ਸੂਟ ਦੇਖੇ, ਡਿਜੀਟਲ ਸ਼ਾਲਾਂ ਵਾਲੇ ਦੇਖੇ, ਤੁਸੀਂ ਕੁੱਲੂ ਦੇ ਸ਼ਾਲ ਦੇਖੇ, ਸਾਹਿਬਾ ਦਾ ਪਸ਼ਮੀਨਾ ਸ਼ਾਲਾਂ ਵਾਲੇ ਸੂਟ ਦੇਖੇ, ਉਹਨਾਂ ਦੇ ਵਿੱਚੋਂ ਜਿੰਨੇ ਵੀ ਕਲਰ ਤੇ ਆਪਣੇ ਕੋਲੇ ਪੀਸ ਬਚੇ ਹੋਏ ਆ, ਸਾਰਿਆਂ ਨੂੰ ਮੈਂ ਡਿਸਕਾਊਂਟ ਦੇ ਉੱਪਰ ਤੁਹਾਡੇ ਨਾਲ ਅੱਜ ਫਿਰ ਤੋਂ ਇੱਕ ਵਾਰੀ ਸ਼ੇਅਰ ਕਰਨ ਜਾ ਰਹੀ ਹਾਂ ਉਹਨਾਂ ਦੀ ਵੀਡੀਓ, ਪਿਕਚਰ ਜੋ ਵੀ ਹੈ, ਹਨਾ। ਤੇ ਤੁਸੀਂ ਦੇਖ ਕੇ ਆਪਣਾ ਸਿਲੈਕਟ ਕਰਕੇ, ਪਸੰਦ ਕਰਕੇ ਤੁਸੀਂ ਆਪਣਾ ਆਰਡਰ ਕਰ ਸਕਦੇ ਹੋ। WhatsApp number ਤੁਹਾਨੂੰ ਸਕਰੀਨ ਦੇ ਉੱਪਰ ਚੱਲਦਾ ਦਿਖਾਈ ਦੇ ਰਿਹਾ। ਤੇ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਜੀ ਪ੍ਰਿੰਟਡ, ਡਿਜੀਟਲ ਪ੍ਰਿੰਟ ਦੇ ਸ਼ਾਲ ਹੈ, ਪਸ਼ਮੀਨੇ ਦੇ ਸ਼ਾਲ ਰਹਿਣਗੇ, ਪਸ਼ਮੀਨੇ ਦਾ ਸੂਟ ਰਹੇਗਾ। ਸਭ ਤੋਂ ਪਹਿਲਾਂ ਆਪਾਂ ਸ਼ਾਲ ਦੀ ਗੱਲ ਕਰਦੇ ਹਾਂ। ਸ਼ਾਲ ਦੀ ਲੈਂਥ ਹੈ ਜੀ ਖੁੱਲੀ ਡੁੱਲੀ 2.5 ਮੀਟਰ ਦੀ। ਵਿਡਥ ਇਸ ਦੀ ਬਹੁਤ ਜ਼ਿਆਦਾ ਚੌੜੀ ਨਹੀਂ ਹੈ, ਇਸ ਵਾਲੇ ਸ਼ਾਲਾਂ ਦੀ ਚੌੜੀ ਨਹੀਂ ਹੈ, ਅੱਗੇ ਜੋ ਜਾ ਕੇ ਦਿਖਾਵਾਂਗੇ ਉਹਨਾਂ ਦੀ ਬਹੁਤ ਜ਼ਿਆਦਾ ਚੌੜੀ ਹੈ ਵਿਡਥ, ਇਹਨਾਂ ਦੀ ਇੰਨੀ ਹੈ, ਮਤਲਬ ਮੀਟਰ ਦੇ ਲਗਭਗ ਕਰੀਬ ਹੈ। ਤੇ ਇਹ ਤੁਸੀਂ ਡਿਜ਼ਾਈਨ ਹੈ ਜਿਹੜਾ ਸ਼ਾਲਾਂ ਦਾ ਬਈ ਇਸ ਤਰ੍ਹਾਂ ਕਰਕੇ ਦੇਖ ਲਓ, ਇਸ ਦਾ ਪੈਟਰਨ ਹੈ ਤੇ ਇਹ ਸੂਟ ਆ ਜਾਂਦਾ। ਹੁਣ ਮੈਂ ਤੁਹਾਨੂੰ ਸੂਟ ਦਿਖਾ ਰਹੀ ਹਾਂ। ਸੂਟ ਦੇ ਨੈਕ ਦੇ ਉੱਪਰ ਪੱਟੀ ਰਹੇਗੀ, ਗਲੇ ਦਾ ਡਿਜ਼ਾਈਨ, ਬਟਨ ਲੱਗੇ ਹੋਏ ਮਿਲਣਗੇ। ਪਿਓਰ ਜਿਵੇਂ ਪਸ਼ਮੀਨਾ, ਮਤਲਬ ਸਾਹਿਬਾ ਦਾ ਪਿਓਰ ਪਸ਼ਮੀਨਾ ਇਹ, ਤੇ ਇਸ ਦੇ ਉੱਪਰ ਕੋਈ ਬੁਰ ਨਹੀਂ ਆਏਗਾ। ਬਹੁਤ ਜ਼ਿਆਦਾ ਪਿਆਰਾ ਫੁੱਲ ਕੁਆਲਿਟੀ ਦਾ ਕੱਪੜਾ ਮਿਲੇਗਾ। ਇਹ ਨੀਚੇ ਤੁਹਾਨੂੰ ਬਾਰਡਰ ਦੇਖਣ ਨੂੰ ਮਿਲੇਗਾ, ਨੀਚੇ ਇਸ ਤੇ ਬਾਰਡਰ ਰਹੇਗਾ, ਗਲੇ ਦੇ ਉੱਪਰ ਇਸ ਤੇ ਪੱਟੀ ਰਹੇਗੀ। ਯੈਲੋ ਮਸਟਰਡ ਇਸ ਦਾ ਕਲਰ ਰਹੇਗਾ। ਇਸ ਦੇ ਵਿੱਚ ਜਿਹੜਾ ਇੱਕ ਇਹ ਕਲਰ ਬਚਿਆ ਹੋਇਆ, ਇੱਕ ਆ ਜਾਂਦਾ ਜੀ ਇਸ ਦੇ ਵਿੱਚ ਬੈਂਗਨੀ ਕਲਰ। ਬੈਂਗਨੀ ਕਲਰ ਦਾ ਸ਼ਾਲ ਦੇਖ ਲਓ। ਸਭ ਤੋਂ ਪਹਿਲਾਂ ਸ਼ਾਲ ਦਾ ਡਿਜ਼ਾਈਨ ਇਹ ਦੇਖੋ, ਇਹ ਹੈ ਜੀ ਸ਼ਾਲ ਦਾ ਡਿਜ਼ਾਈਨ। ਹੁਣ ਆਪਾਂ ਇਹਨੂੰ ਸ਼ਾਲ ਦੇ ਡਿਜ਼ਾਈਨ ਨੂੰ ਹਟਾ ਦਿੰਨੇ ਆ ਤੇ ਆਪਾਂ ਦੇਖਦੇ ਹਾਂ ਹੁਣ ਇਹ ਸੇਮ ਉਹੀ ਪੱਟੀ, ਉੱਪਰ ਬਟਨ ਲੱਗੇ ਹੋਏ ਆ ਤੇ ਨੀਚੇ ਇਸ ਦੇ ਜਿਹੜਾ ਘੇਰਾ ਹੈ। ਤੇ ਇਹ ਹੈ ਜੀ ਪੈਚ ਲੱਗੇ ਹੋਏ ਆ ਘੇਰੇ ਦੇ ਤੇ ਪੱਟੀ ਦੇ ਪੈਚ ਹੈ, ਪਿਓਰ ਪਸ਼ਮੀਨਾ ਹੈ ਤੇ ਇਹ ਆਲ ਓਵਰ ਮਿਲੇਗਾ ਤੁਹਾਨੂੰ, ਬਾਟਮ ਵੀ ਇਸ ਦੇ ਨਾਲ ਦੀ ਹੀ ਮਿਲੇਗੀ। ਤੇ ਇਹ ਇਸ ਦੇ ਵਿੱਚ ਦੂਸਰਾ ਕਲਰ ਹੈ। ਤੀਸਰਾ ਰੰਗ ਇਸ ਦੇ ਵਿੱਚ ਆ ਜਾਂਦਾ ਨੀਲਾ ਸਲੇਟੀ। ਇਹ ਦੇਖੋ ਜੀ, ਇਹ ਹੈ ਸ਼ਾਲ, ਸ਼ਾਲ ਦਾ ਡਿਜ਼ਾਈਨ ਦੇਖਦੇ ਜਾਓ। ਇਹ ਦੇਖੋ ਜੀ ਸ਼ਾਲ ਦਾ ਡਿਜ਼ਾਈਨ, ਤੇ ਇਹ ਆ ਜਾਂਦਾ ਹੈ ਸੇਮ ਉਹੀ ਪੈਚ, ਪੱਟੀ ਦਾ ਪੈਚ ਹੈ। ਇਸ ਨੂੰ ਤੁਸੀਂ ਰਿਮੂਵ ਕਰਨਾ ਚਾਹੋ ਰਿਮੂਵ ਵੀ ਕਰ ਸਕਦੇ ਹੋ। ਇਹ ਇਸ ਦੇ ਉੱਪਰ ਬਟਨ ਲੱਗੇ ਹੋਏ ਆ ਜਿਹੜੇ, ਤੇ ਇਹ ਨੀਚੇ ਪੈਚ ਘੇਰੇ ਦਾ ਕੰਮ, ਤੁਸੀਂ ਇਸ ਨੂੰ ਹਟਾ ਕੇ ਜਿੱਥੇ ਮਰਜ਼ੀ ਐਡ ਕਰ ਸਕਦੇ ਹੋ ਆਪਣੇ ਹਿਸਾਬ ਨਾਲ ਡਿਜ਼ਾਈਨ। ਇਹ ਤਿੰਨ ਰੰਗ ਸੀਗੇ ਜਿਹੜੇ ਪ੍ਰਿੰਟਡ ਸ਼ਾਲ ਦੇ ਨਾਲ ਪਸ਼ਮੀਨੇ, ਪਿਓਰ ਪਸ਼ਮੀਨੇ ਦਾ ਆਲ ਓਵਰ 5 ਮੀਟਰ ਦੀ ਕਟਿੰਗ ਹੈ, ਇਹ ਸੂਟ ਹੈ ਫੁੱਲ, ਜਿਹਦੇ 'ਚ ਤਿੰਨ ਰੰਗ ਸੀ ਬਚੇ ਹੋਏ। ਤੇ ਹੁਣ ਆਪਾਂ ਇੱਕ ਦੇਖਦੇ ਹਾਂ ਡਿਜੀਟਲ ਪ੍ਰਿੰਟ ਦਾ ਜਿਹੜਾ ਸ਼ਾਲ ਤੇ ਨਾਲ ਇਸ ਤੇ ਪਿਓਰ ਪਸ਼ਮੀਨੇ ਦੀ ਪਲੇਨ ਬਾਟਮ ਤੇ ਵਰਕ ਹੋਇਆ ਵਾ, ਐਮਬ੍ਰੋਇਡਰੀ ਹੋਈ ਵੀ ਹੈ ਇਸ ਸੂਟ ਦੇ ਉੱਪਰ। ਸਭ ਤੋਂ ਪਹਿਲਾਂ ਆਪਾਂ ਸ਼ਾਲ ਦੇਖਦੇ ਹਾਂ ਇਸ ਦਾ। ਸ਼ਾਲ ਦਾ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਹੈ। ਕੋਕਾ ਕੋਲਾ ਤੇ ਮਸਟਰਡ ਯੈਲੋ ਦਾ ਕਲਰ ਕੰਟਰਾਸਟ ਹੈ, ਕੰਬੀਨੇਸ਼ਨ ਹੈ। ਇਹ ਦੇਖੋ ਜੀ, ਇਹ ਕਲਰ ਕੰਬੀਨੇਸ਼ਨ ਹੈ ਇਸ ਦਾ। ਇਹ ਸ਼ਾਲ ਦੀ ਲੈਂਥ ਵੀ ਬਹੁਤ ਜ਼ਿਆਦਾ ਖੁੱਲੀ ਡੁੱਲੀ ਹੈ, 2.5 ਮੀਟਰ ਇਸ ਦੀ ਲੈਂਥ ਰਹੇਗੀ। ਇਹ ਇਸ ਦੇ ਨਾਲ ਪਿਓਰ ਪਲੇਨ ਹੈ ਜਿਹੜੀ, ਬਿਲਕੁਲ ਪਲੇਨ ਬਾਟਮ ਮਿਲੇਗੀ ਤੁਹਾਨੂੰ ਪਿਓਰ ਪਸ਼ਮੀਨੇ ਦੀ ਕੋਕਾ ਕੋਲਾ। ਇਹ ਦੇਖੋ, ਪਿਓਰ ਪਸ਼ਮੀਨੇ ਦੀ ਬਾਟਮ ਹੈ ਤੇ ਇਸ ਦੇ ਵਿੱਚ ਜਿਹੜੀ ਸ਼ਰਟ ਹੈ, ਸ਼ਰਟ ਦਾ ਦੇਖ ਲਓ ਹੁਣ ਤੁਸੀਂ ਡਿਜ਼ਾਈਨ। ਇਸ ਤਰ੍ਹਾਂ ਕਰਕੇ ਸੈਂਟਰ ਪੈਨਲ ਹੈ, ਵਿੱਚ ਇਸ ਦੇ ਛੋਟੀਆਂ-ਛੋਟੀਆਂ ਬੂਟੀਆਂ ਤੇ ਨੀਚੇ ਇਸ ਦੇ ਘੇਰੇ ਦਾ ਜਿਹੜਾ ਕੰਮ ਹੈ ਉਹ ਦੇਖ ਲਓ। ਅੱਜ ਮੈਂ ਤੁਹਾਨੂੰ ਸੂਟ ਹੈ ਜਿਹੜੇ ਨੀਚੇ ਰੱਖ ਕੇ ਟੇਬਲ ਤੇ ਹਿਸਾਬ ਨਾਲ ਦਿਖਾ ਰਹੀ ਹਾਂ, ਤਾਂ ਜੋ ਤੁਹਾਨੂੰ ਅੱਛੀ ਤਰ੍ਹਾਂ ਸੂਟ ਹੈ ਜਿਹੜੇ ਉਹ ਸਮਝ 'ਚ ਆ ਜਾਣ, ਦਿਖਾਈ ਦੇ ਦੇਣ। ਅੱਜ ਵੀ ਥੋੜਾ ਜਿਹਾ ਆਪੋਜ਼ਿਟ ਸਾਈਡ ਬੈਠਣ ਦੇ ਕਾਰਨ ਲਾਈਟ ਦੇ ਹਨੇਰਾ ਪੈ ਰਿਹਾ ਤੇ ਪਰ ਤੁਸੀਂ ਪੁਰਾਣੀਆਂ ਵੀਡੀਓਜ਼ ਜਿਨ੍ਹਾਂ ਨੇ ਦੇਖੀਆਂ ਹੋਣੀਆਂ ਉਹਨਾਂ ਨੂੰ ਕਨਸੈਪਟ ਸਮਝ 'ਚ ਆ ਗਿਆ ਹੋਊਗਾ। ਇਹਦੇ ਵਿੱਚ ਦੋ ਹੀ ਡਿਜ਼ਾਈਨ ਬਚੇ ਹੋਏ ਆ। ਕੋਕਾ ਕੋਲਾ ਆਪਾਂ ਦੇਖ ਚੁੱਕੇ ਹਾਂ, ਹੁਣ ਇਸ ਦੇ ਵਿੱਚ ਆ ਜਾਂਦਾ ਮਸਟਰਡ ਯੈਲੋ। ਸਭ ਤੋਂ ਪਹਿਲਾਂ ਆਪਾਂ ਮਸਟਰਡ ਯੈਲੋ ਦਾ ਤੇ ਵਾਈਨ ਕਲਰ ਦਾ ਆਪਾਂ ਕਲਰ ਕੰਬੀਨੇਸ਼ਨ ਦੇ ਹਿਸਾਬ ਨਾਲ ਸ਼ਾਲ ਦੇਖਦੇ ਹਾਂ। ਇਹ ਦੇਖੋ, ਇਹ ਸ਼ਾਲ ਦਾ ਡਿਜ਼ਾਈਨ ਹੈ ਜੀ ਸਾਰਾ, ਇੱਕ ਵਾਰੀ ਤੁਸੀਂ ਫਿਰ ਤੋਂ ਦੇਖ ਲਓ। ਇਹ ਹੈ ਜੀ ਇਸ ਦਾ ਡਿਜ਼ਾਈਨ, ਠੀਕ ਹੈ। ਇਹ ਹੋ ਗਿਆ ਸ਼ਾਲ ਦਾ ਡਿਜ਼ਾਈਨ। ਇਸ ਦੇ ਨਾਲ ਯੈਲੋ ਮਸਟਰਡ ਪਲੇਨ ਪਿਓਰ ਪਸ਼ਮੀਨੇ ਦੇ ਵਿੱਚ ਇਸ ਦਾ ਬਾਟਮ ਰਹੇਗਾ ਤੇ ਇਹ ਇਸ ਦੀ ਕਮੀਜ਼ ਰਹੇਗੀ। ਕਮੀਜ਼ ਦਾ ਤੁਸੀਂ ਦੇਖੋ ਨੈਕ ਦੇ ਉੱਪਰ ਇਹ ਡਿਜ਼ਾਈਨ ਹੈ, ਇੱਥੋਂ ਗਲਾ ਬਣੇਗਾ, ਚਾਹੇ ਡੀਪ ਕਰ ਲਓ ਗਲਾ, ਚਾਹੇ ਛੋਟਾ ਰੱਖ ਲਓ। ਇਹ ਇਸ ਦਾ ਸੈਂਟਰ ਪੈਨਲ ਰਹੇਗਾ ਤੇ ਕੁਝ ਹਟਕੇ ਜੇ ਸਟਾਈਲਿਸ਼ ਜਾਂ ਇੱਕ ਗਰਲਿਸ਼ ਜਿਹਾ ਡਿਜ਼ਾਈਨ ਹੈ। ਇਹ ਦੇਖੋ ਜੀ, ਨੀਚੇ ਵੀ ਇਸ ਦੇ ਘੇਰੇ ਦਾ ਕੰਮ ਹੈ। ਇਹ ਦੇਖੋ, ਨੀਚੇ ਵੀ ਇਸ ਦਾ ਘੇਰਾ ਜਿਹੜਾ ਵਰਕ ਹੋਇਆ ਵਾ, ਸੈਂਟਰ ਪੈਨਲ ਹੈ, ਵਿੱਚ ਬੂਟੀਆਂ ਨੇ, ਸਾਈਡਾਂ ਦੇ ਉੱਪਰ ਵੀ ਇਸ ਤੇ ਬੂਟੀਆਂ ਰਹਿਣਗੀਆਂ, ਠੀਕ ਹੈ ਜੀ। ਇਹ ਖੁੱਲੇ ਡੁੱਲੇ ਘੇਰੇ ਵਾਲੇ ਸੂਟ ਹੈ। ਹੁਣ ਆ ਜਾਂਦੇ ਆ ਜੀ ਕੁੱਲੂ ਦੇ ਪਸ਼ਮੀਨੇ ਵਾਲੇ ਸੂਟ ਆ ਜਾਂਦੇ ਆ। ਸਭ ਤੋਂ ਪਹਿਲਾਂ ਆਪਾਂ ਸ਼ਾਲ ਦੇਖਾਂਗੇ। ਕੁੱਲੂ ਦੇ ਪਸ਼ਮੀਨੇ ਵਿੱਚ ਫਰੋਜੀ ਕਲਰ ਦਾ ਸ਼ਾਲ ਹੈ। ਇਹ ਹੈ ਜੀ ਸ਼ਾਲ ਦਾ ਬਾਰਡਰ। ਇਹਨਾਂ ਦੀ 1.25 ਮੀਟਰ ਤੋਂ ਵੀ ਜ਼ਿਆਦਾ ਇਹਨਾਂ ਦੀ ਵਿਡਥ ਹੈ ਤੇ ਲੈਂਥ ਇਹਨਾਂ ਦੀ ਸ਼ਾਲਾਂ ਦੀ 2.5 ਮੀਟਰ ਹੈ, ਲੰਬੇ 2.5 ਮੀਟਰ ਹੈ, ਚੌੜੇ ਹੈ 1.25 ਮੀਟਰ। ਇਹ ਦੇਖੋ ਜੀ, ਆਹ ਹੈਗਾ ਇਹਨਾਂ ਦਾ ਸ਼ਾਲ। ਹੁਣ ਆਪਾਂ ਸੂਟ ਦੇਖਦੇ ਹਾਂ। ਇਹ ਹੈ ਜੀ ਕਮੀਜ਼, ਇਹਦੇ ਵਿੱਚ ਫਰੋਜੀ ਰੰਗ ਬਚਿਆ ਹੋਇਆ ਇੱਕ ਤਾਂ। ਇਹ ਦੇਖੋ, ਇੰਨੇ ਸੋਹਣੇ ਹਟ ਕੇ ਮਤਲਬ ਇੱਕ ਡਿਜ਼ਾਈਨ ਹੈ ਨਾ ਇਹ ਕੁੱਲੂ ਦੇ ਪਸ਼ਮੀਨੇ ਦੇ, ਬਹੁਤ ਜ਼ਿਆਦਾ ਸੋਹਣੇ ਸੂਟ ਹੈ। ਇਹ ਕੁੱਲੂ ਸੂਟ ਨੇ। ਇਹ ਦੇਖੋ, ਇਹ ਸ਼ਰਟ ਦਾ ਤੁਸੀਂ ਕਿੰਨਾ ਵੀ ਘੇਰਾ ਰੱਖ ਸਕਦੇ ਹੋ, ਸਾਈਡ ਤੋਂ ਬਾਹਾਂ ਕੱਢ ਸਕਦੇ ਹੋ, ਇਹ ਫ੍ਰੀ ਸਾਈਜ਼ ਘੇਰਾ ਨੇ। ਇਹ ਦੇਖੋ ਜੀ, ਇਸ ਦਾ ਧੁਰੋਂ ਧੁਰ ਘੇਰਾ ਹੈ। ਤੇ ਹੁਣ ਆਪਾਂ ਇਸ ਦੀ ਬੈਕ ਸਾਈਡ ਘੇਰੇ ਦੀ ਗੱਲ ਕਰਦੇ ਹਾਂ। ਇਹ ਇਸ ਦੀਆਂ ਬਾਹਾਂ ਨੇ, ਇਹ ਤੁਸੀਂ ਇਸ ਦੀਆਂ ਬਾਹਾਂ ਬਣਾ ਸਕਦੇ ਹੋ, ਸਲਵਾਰ ਦੇ ਤੁਸੀਂ ਪੌਂਚਿਆਂ ਤੇ ਵੀ ਇਸ ਨੂੰ ਐਡ ਕਰ ਸਕਦੇ ਹੋ। ਤੇ ਹੁਣ ਆਪਾਂ ਇਹਦੀ ਬੈਕ ਸਾਈਡ ਸ਼ਰਟ ਤੇ ਦੇਖਦੇ ਹਾਂ। ਇਹ ਹੈ ਜੀ ਬਾਰਡਰ। ਤੁਸੀਂ ਇਸ ਨੂੰ ਸ਼ਰਟ ਦੇ ਪਿਛਲੇ ਪਾਸੇ ਕਮੀਜ਼ ਦੇ ਵੀ ਲੈ ਸਕਦੇ ਹੋ, ਕਟਿੰਗ ਕਰਕੇ ਪੌਂਚਿਆਂ ਤੇ ਵੀ ਲੈ ਸਕਦੇ ਹੋ, ਕਟਿੰਗ ਕਰਕੇ ਇਸ ਨੂੰ ਆਪਣੀਆਂ ਬਾਹਾਂ ਸਲੀਵਸ ਦੇ ਉੱਪਰ ਵੀ ਚੌੜਾ ਬਾਰਡਰ ਐਡ ਕਰ ਸਕਦੇ ਹੋ, ਬਰੀਕ ਬਾਰਡਰ ਤੁਸੀਂ ਬਾਟਮ ਤੇ ਵੀ ਐਡ ਕਰ ਸਕਦੇ ਹੋ ਜਿਹੜਾ ਬਾਹਾਂ ਵਾਲਾ ਹੈ। ਸੋ ਇਹਨੂੰ ਆਪਣੇ ਅਕੋਰਡਿੰਗ ਤੁਸੀਂ ਕਿਤੇ ਵੀ ਐਡਜਸਟ ਕਰ ਸਕਦੇ ਹੋ।
ਇਹ ਸੀਗਾ ਫਰੋਜ਼ੀ ਕਲਰ ਇਸ ਦੇ ਵਿੱਚ। ਹੁਣ ਆਪਾਂ ਇਸ ਨੂੰ ਫਰੋਜ਼ੀ ਨੂੰ ਹਟਾ ਦਿੰਨੇ ਆ। ਸ਼ਾਲ ਤੇ ਸੂਟ ਤੁਸੀਂ ਦੇਖ ਲਿਆ, ਕੁਆਲਿਟੀ ਬਾਈ ਸੁਪਰ ਡੁਪਰ ਹੈ। ਇੰਨਾ ਸੋਹਣਾ ਫੈਬਰਿਕ ਹੈ ਨਾ, ਜਦੋਂ ਮੈਂ ਫੈਲਾ ਰਹੀ ਸੀ, ਹਰ ਸੂਟ ਨੂੰ ਫੈਲਾਉਣ ਵੇਲੇ ਦਿਲ ਕਰਦਾ ਸੀਗਾ ਕਿ ਇਹ ਵੀ ਆਪਾਂ ਬਣਾ ਲਈਏ, ਇਹ ਵੀ ਆਪਾਂ ਬਣਾ ਲਈਏ, ਕਿਉਂਕਿ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈ। ਡਿਜ਼ਾਈਨ ਚਾਹੇ ਤੁਹਾਨੂੰ ਪਸੰਦ ਨਾ ਹੋਵੇ, ਪਰ ਜਦੋਂ ਫੈਬਰਿਕ ਦੀ ਗੱਲ ਆਉਂਦੀ ਹੈ ਤੇ ਜੈਨੂਅਨ ਜੇ ਰੇਟਾਂ ਦੀ ਗੱਲ ਆਉਂਦੀ ਹੈ, ਫਿਰ ਹਰ ਸੂਟ ਨੂੰ ਬਣਾਉਣ ਨੂੰ ਦਿਲ ਕਰਦਾ। ਸੋ ਇਹਦੇ ਵਿੱਚ ਦੂਸਰਾ ਆ ਜਾਂਦਾ ਜੀ ਗਾਜਰੀ ਕਲਰ। ਇਹ ਦੇਖੋ, ਇਸ ਦਾ ਥੋੜਾ ਜਿਹਾ ਜਿਹੜਾ ਬਾਰਡਰ ਹੈ ਉਹ ਬਈ ਚੌੜਾ ਹੈ। ਇਸ ਦਾ ਮੈਂ ਸ਼ਾਲ ਨੀਚੇ ਹੈ, ਮੈਂ ਤੁਹਾਨੂੰ ਦਿਖਾਨੀ ਹੈ। ਇਹ ਦੇਖੋ, ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੀ ਗੱਲ ਕਰਾਂਗੇ। ਬੜਾ ਹੀ ਤਾਂ ਸੋਹਣਾ ਇਸ ਦਾ ਡਿਜ਼ਾਈਨ ਹੈ। ਇਸ ਦਾ ਨੀਚੇ ਤੁਸੀਂ ਵਰਕ ਦੇਖੋ ਘੇਰੇ ਦਾ, ਨੀਚੇ ਸ਼ਾਲ ਆ ਗਿਆ, ਮੈਂ ਤੁਹਾਨੂੰ ਉੱਪਰ ਕਰਕੇ ਦਿਖਾਨੀ ਹੈ। ਇਹ ਦੇਖੋ ਜੀ, ਇਸ ਦਾ ਗਿੱਠ ਤੋਂ ਉੱਪਰ, ਗਿੱਠ ਤੋਂ ਵੀ ਜ਼ਿਆਦਾ ਇਸ ਦਾ ਚੌੜਾ ਨੀਚੇ ਬਾਰਡਰ ਰਹੇਗਾ। ਹੁਣ ਇਸ ਦੀਆਂ ਬਾਹਾਂ ਦੇਖ ਲੈਂਦੇ ਆ। ਸਲੀਵਸ ਦੀਆਂ ਬਾਹਾਂ ਦਾ ਵੀ ਬਾਰਡਰ ਪਹਿਲਾਂ ਵਾਲੇ ਸੂਟ ਨਾਲੋਂ ਚੌੜਾ ਰਹੇਗਾ। ਇਹ ਬਾਹਾਂ ਦਾ ਬਾਰਡਰ ਹੈ, ਚਾਹੇ ਬਾਟਮ ਤੇ ਕਰ ਲਿਓ। ਆ ਆ ਜਾਂਦਾ ਜੀ ਸ਼ਰਟ ਦੀ ਬੈਕ ਸਾਈਡ ਤੇ। ਹੁਣ ਚਾਹੇ ਤੁਸੀਂ ਇਸ ਵਾਲੇ ਬਾਰਡਰ ਨੂੰ ਬਾਹਾਂ ਚੌੜੀਆਂ ਬਣਾਉਣੀਆਂ, ਵੈਸੇ ਤੇ ਬਹੁਤ ਜ਼ਿਆਦਾ ਚੌੜਾ ਬਾਰਡਰ ਹੈ, ਬਹੁਤ ਸੋਹਣਾ ਲੱਗੇਗਾ। ਅੱਗੇ ਪਿੱਛੇ ਕੰਮ ਹੈ, ਮਤਲਬ ਕਿ ਪ੍ਰਿੰਟ ਦਾ, ਡਿਜੀਟਲ ਪ੍ਰਿੰਟ ਦਾ, ਤੇ ਬਹੁਤ ਸੋਹਣਾ ਫੈਬਰਿਕ ਹੈ ਇਹ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈ। ਇਹ ਹੈ ਜੀ ਰਾਣੀ ਕਲਰ, ਸੌਰੀ ਗਾਜਰੀ ਕਲਰ। ਇਹ ਇਸ ਗਾਜਰੀ ਕਲਰ ਦਾ ਸ਼ਾਲ ਹੈ। ਇਹ ਦੇਖੋ ਜੀ, ਠੀਕ ਹੈ ਜੀ। ਇਹ ਹੈ ਜੀ ਗਾਜਰੀ ਕਲਰ ਦਾ ਸ਼ਾਲ। ਇਹਦਾ ਵੀ ਚੌੜਾ, ਓਡਾ ਹੀ ਚੌੜਾ ਬਾਰਡਰ ਹੈ ਜਿੰਨਾ ਚੌੜਾ ਉਸ ਤੁਸੀਂ ਸੂਟ ਦੇ ਉੱਪਰ ਦੇਖਿਆ। ਇਹ ਦੇਖੋ ਸ਼ਾਲ ਬਈ ਇਹਨਾਂ ਦੇ ਬਹੁਤ ਖੁੱਲੇ ਡੁੱਲੇ ਆ। 2.5 ਮੀਟਰ ਇਹ ਲੰਬੇ ਸ਼ਾਲ ਹੈ, 1.25 ਮੀਟਰ ਇਹ ਚੌੜੇ ਸ਼ਾਲ ਨੇ। ਇਹ ਦੇਖੋ ਜੀ ਤੁਸੀਂ ਇਹਨਾਂ ਦਾ ਡਿਜ਼ਾਈਨ ਬਹੁਤ ਸੋਹਣਾ ਹੈ। ਹੁਣ ਇਹਦੇ ਵਿੱਚ ਆਪਾਂ ਤੀਸਰਾ ਰੰਗ ਦੇਖਦੇ ਹਾਂ। ਤੀਜਾ ਰੰਗ ਆ ਜਾਂਦਾ ਜੀ ਇਹਦੇ ਚ ਸੁੱਕੀ ਮਹਿੰਦੀ ਵਾਲਾ ਗ੍ਰੀਨ ਕਲਰ, ਬਹੁਤ ਹੀ ਪਿਆਰਾ, ਬਹੁਤ ਹੀ ਸਟਾਈਲਿਸ਼, ਇਹ ਵੀ ਸੋਹਣਾ ਸੂਟ ਹੈ। ਸੇਮ ਡਿਜ਼ਾਈਨ ਹੈ ਕੁੱਲੂ ਦਾ, ਤੇ ਇਹਦਾ ਤੁਸੀਂ ਸਾਰੀ ਸ਼ਰਟ ਤੁਹਾਨੂੰ ਫਰੰਟ ਭਰਿਆ ਮਿਲੇਗਾ, ਬਾਹਾਂ ਦੇ ਉੱਪਰ ਵੀ ਕੰਮ ਰਹੇਗਾ ਇਸ ਤੇ, ਠੀਕ ਹੈ। ਤੇ ਹੁਣ ਆਪਾਂ ਸੇਮ ਹੀ ਦੇਖ ਲੈਂਦੇ ਆ ਇਸ ਦੀਆਂ ਬਾਹਾਂ ਦਾ ਡਿਜ਼ਾਈਨ, ਸੇਮ ਹੀ ਡਿਜ਼ਾਈਨ, ਸੇਮ ਹੀ ਹੈ ਇਹਨਾਂ ਕੁੱਲੂ ਵਾਲੇ ਸੂਟਾਂ ਦਾ। ਆ ਦੇਖੋ ਜੀ, ਇਹ ਬਾਹਾਂ ਦਾ ਆ ਗਿਆ ਤੇ ਇਹ ਵਾਲਾ ਆ ਜਾਂਦਾ ਜੀ, ਇੱਕ ਮਿੰਟ, ਆਹ ਵਾਲਾ ਆ ਗਿਆ ਜੀ ਇਸ ਦੀ ਬੈਕ ਸਾਈਡ ਕਮੀਜ਼ ਦੇ ਬਾਰਡਰ। ਤੇ ਹੁਣ ਆਪਾਂ ਇਹਦਾ ਸ਼ਾਲ ਦੇਖ ਲੈਣੀ ਹੈ, ਠੀਕ ਹੈ। ਲਓ ਜੀ, ਹੁਣ ਆਪਾਂ ਇਸ ਦਾ ਸ਼ਾਲ ਦੇਖਦੇ ਹਾਂ। ਇਹ ਦੇਖੋ ਜੀ, ਇਹ ਇਸ ਦਾ ਸ਼ਾਲ ਹੈ। ਸ਼ਾਲ ਬਹੁਤ ਹੀ ਜ਼ਿਆਦਾ ਪ੍ਰੀਮੀਅਮ ਫੈਬਰਿਕ ਦਾ ਹੈ, ਬਹੁਤ ਜ਼ਿਆਦਾ ਪਿਆਰਾ ਸੂਟ ਹੈ। ਇਹ ਸਾਰੇ ਬਹੁਤ ਹੀ ਤੁਹਾਨੂੰ ਵਾਜਿਬ ਰੇਟਾਂ ਤੇ ਮਿਲਣ ਜਾ ਰਿਹਾ, ਡਿਸਕਾਊਂਟ ਤੇ ਸੂਟ ਮਿਲਣ ਜਾ ਰਹੇ ਹੈ। ਇਹ ਦੇਖੋ ਜੀ, ਇਹ ਜਿੰਨੇ ਵੀ ਮੇਰੇ ਕੋਲੇ ਬਚੇ ਹੋਏ ਆ, ਮੈਂ ਸਾਰੇ ਸੂਟ ਤੁਹਾਨੂੰ ਡਿਸਕਾਊਂਟ ਤੇ ਦੇਣ ਜਾ ਰਹੀ ਹਾਂ। ਹੁਣ ਇਹਦੇ ਵਿੱਚ ਆ ਜਾਂਦਾ ਨੈਕਸਟ ਕਲਰ, ਸਲੇਟ, ਜਿਹੜਾ ਨੀਲਾ ਸਲੇਟੀ, ਨੇਵੀ ਬਲੂ ਕਲਰ। ਇਸ ਦਾ ਵੀ ਡਿਜ਼ਾਈਨ ਦੇਖ ਲਓ, ਸੇਮ ਉਹੀ, ਇਸ ਦੇ ਬਾਰਡਰ ਦਾ ਡਿਜ਼ਾਈਨ ਦੇਖ ਲਓ ਤੇ ਇਸ ਦੀਆਂ ਆ ਬਾਹਾਂ ਦਾ ਡਿਜ਼ਾਈਨ ਹੈ।
ਇਹ ਆ ਜਾਂਦਾ ਜੀ ਕਮੀਜ਼ ਦੇ ਪਿਛਲੇ ਪਾਸੇ ਦਾ ਡਿਜ਼ਾਈਨ, ਠੀਕ ਹੈ ਜੀ। ਇਸ ਦੇ ਵਿੱਚ ਨੀਲਾ ਸਲੇਟੀ, ਇਹ ਇਸ ਦਾ ਸ਼ਾਲ ਹੈ। ਇਹ ਦੇਖੋ, ਇਹ ਇਸ ਦਾ ਸ਼ਾਲ, ਬਹੁਤ ਹੀ ਜ਼ਿਆਦਾ ਸੋਹਣੀ ਕੁਆਲਿਟੀ ਹੈ। ਇਹਨਾਂ ਦੇ ਉੱਪਰ ਕੋਈ ਬੁਰ ਨਹੀਂ ਆਏਗਾ, ਕੋਈ ਛਿੱਜੂਗਾ ਨਹੀਂ, ਕੋਈ ਇਹਨਾਂ ਦਾ ਰੰਗ ਨਹੀਂ ਉਤਰੂਗਾ ਬਿਲਕੁਲ ਵੀ। ਇਹਨਾਂ ਦੀ ਕੁਆਲਿਟੀ ਦੇ ਵਿੱਚ ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ ਗਿਆ। ਇਹ ਦੇਖੋ ਜੀ, ਇਹ ਸ਼ਾਲ। ਹੁਣ ਇਸ ਦੇ ਵਿੱਚ ਨੈਕਸਟ ਕਲਰ ਆ ਜਾਂਦਾ ਜੀ ਰਸਟ। ਆ ਦੇਖੋ, ਇਸ ਦਾ ਸੇਮ ਡਿਜ਼ਾਈਨ ਹੈ, ਬਸ ਕੱਲਾ ਰੰਗਾਂ ਦਾ ਫਰਕ ਹੈ। ਕੁੱਲੂ ਵਾਲੇ ਸੂਟਾਂ ਦੇ ਵਿੱਚ ਕਲਰ ਤੁਹਾਨੂੰ ਕਾਫੀ ਕਾਫੀ ਆਪਸ਼ਨਸ ਮਿਲ ਰਹੀਆਂ। ਤੇ ਇਹ ਦੇਖੋ, ਸੇਮ ਹੀ ਬਾਰਡਰ ਆ ਗਿਆ, ਸੇਮ ਹੀ ਇਸ ਦੀ ਬੈਕ ਸਾਈਡ ਬਾਹਾਂ ਦੇ ਉੱਪਰ ਬਾਰਡਰ, ਇਹ ਇਸ ਦੀ ਸ਼ਰਟ ਦਾ ਬਾਰਡਰ ਤੇ ਇਹ ਇਸ ਦਾ ਸ਼ਾਲ। ਇਹ ਦੇਖੋ ਜੀ, ਇਹ ਹੈ ਜੀ, ਇਹਨੂੰ ਆਪਾਂ ਤਾਂਬੇ ਰੰਗਾ ਜਾਂ ਰੰਗ ਵੀ ਕਹਿ ਦਿੰਨੇ ਆ, ਰਸਟ ਕਲਰ। ਇਹ ਦੇਖੋ, ਠੀਕ ਹੈ। ਹੁਣ ਜੋ ਲਾਸਟ ਆ ਜਾਂਦਾ ਜੀ, ਲਾਸਟ ਆ ਜਾਂਦਾ ਮਸਟਰਡ ਯੈਲੋ ਇਸ ਦੇ ਵਿੱਚ, ਠੀਕ ਹੈ। ਇਸ ਦਾ ਸ਼ਾਲ ਪਹਿਲਾਂ ਆਪਾਂ ਦੇਖ ਲੈਂਦੇ ਆ। ਇਹ ਦੇਖੋ, ਇਹ ਇਸ ਦਾ ਸ਼ਾਲ ਹੈ, ਦੋਨੋਂ ਸਾਈਡ ਬਾਰਡਰ ਰਹੂਗਾ। ਪੱਲਿਆਂ ਦੇ ਉੱਪਰ ਸਾਰੇ ਸ਼ਾਲਾਂ ਦੇ ਇਸ ਤਰ੍ਹਾਂ ਕਰਕੇ ਬਾਰਡਰ ਰਹੇਗਾ। ਕੁੱਲੂ ਵਾਲੇ ਸੂਟਾਂ ਦੇ ਖੁੱਲੇ ਡੁੱਲੇ ਸ਼ਾਲ ਹੈ, ਬਹੁਤ ਜ਼ਿਆਦਾ ਸੋਹਣੇ ਸੂਟ ਹੈ। ਸ਼ਾਲ ਦੇ ਮੁੱਲ ਵਿੱਚ ਆਪਾਂ ਨੂੰ ਸਾਰਾ ਭਰਿਆ ਭਰਾਇਆ ਸੂਟ ਤੇ ਸ਼ਾਲ ਮਿਲ ਰਿਹਾ ਤੁਹਾਨੂੰ। ਇਸ ਤੋਂ ਜ਼ਿਆਦਾ ਸਸਤੀ ਕੋਈ ਕੁਆਲਿਟੀ ਆ ਹੀ ਨਹੀਂ ਸਕਦੀ ਹੈ। ਇਹ ਦੇਖੋ ਜੀ, ਇਹ ਹੈ ਇਸ ਦਾ ਲਾਸਟ ਪੀਸ, ਇਹ ਇਸ ਦਾ ਬਾਰਡਰ ਤੇ ਇਹ ਆ ਜਾਂਦਾ ਜੀ ਇਸ ਦੀਆਂ, ਇਹ ਅੱਛਾ ਤੈਅ ਉਲਟੀ ਲੱਗੀ ਹੋਈ ਹੈ ਇਹ ਸਾਈਡ ਤੇ। ਇਹ ਆ ਜਾਂਦਾ ਜੀ ਬੈਕ ਸਾਈਡ ਦਾ ਬਾਰਡਰ ਤੇ ਇਹ ਆ ਜਾਂਦਾ ਹੈ ਬਾਹਾਂ ਦਾ ਬਾਰਡਰ। ਇਹ ਹੋ ਗਿਆ ਜੀ ਆਪਣਾ ਅੱਜ ਦਾ ਕਲੈਕਸ਼ਨ। I hope ਤੁਹਾਨੂੰ ਸੂਟ ਪਸੰਦ ਆਏ ਹੋਣੇ ਆ। ਤੁਸੀਂ ਸਾਰੇ ਜਣੇ ਸਕਰੀਨ ਦੇ ਉੱਪਰ ਤੁਹਾਨੂੰ ਨੰਬਰ, WhatsApp number ਦਿਖਾਈ ਦੇ ਰਿਹਾ, ਤੁਸੀਂ ਵਿਜ਼ਿਟ ਕਰ ਲਿਓ WhatsApp ਦੇ ਉੱਪਰ ਚਾਹੇ Instagram ਦੇ ਉੱਪਰ, ਤੇ ਤੁਸੀਂ ਆਪਣਾ ਆਰਡਰ ਹੈ ਜਿਹੜਾ ਸਕਰੀਨਸ਼ਾਟ ਲੈ ਕੇ ਡਨ ਕਰ ਦਿਓ ਫਾਸਟ ਫਾਸਟ, ਤਾਂ ਜੋ ਮੈਂ ਆਪਣਾ ਬਚਿਆ ਹੋਇਆ ਸਾਰਾ ਸਟਾਕ ਕਲੀਅਰ ਕਰਕੇ ਨਵੀਂ ਕਲੈਕਸ਼ਨ ਕੁਝ ਐਡ ਕਰ ਸਕਾਂ। ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਸਾਰਿਆਂ ਨੂੰ good bye, take care and ਸਤਿ ਸ਼੍ਰੀ ਅਕਾਲ।